ਹੋ ਗਿਆ, ਬਹੁਤ ਜ਼ਿਆਦਾ ਮੀਂਹ ਪਿਆ। ਹਿਮਾਚਲ ਪੰਜਾਬ ਦੇ ਵਿੱਚ ਬੜੀ ਜ਼ਬਰਦਸਤ ਵਰਖਾ ਤੋਂ ਬਾਅਦ ਬੜੀ ਗੰਭੀਰ ਸਥਿਤੀ ਬਣੀ ਹੈ, ਜਿੱਥੇ ਹੋਰ ਬਹੁਤ ਵੱਡੇ ਨੁਕਸਾਨ ਹੋਏ ਹੈ, ਉੱਥੇ ਸਾਡਾ ਇਹ ਲਕਸ਼ਮੀ ਨਾਰਾਇਣ ਮੰਦਿਰ ਜਿਹੜਾ ਇਤਿਹਾਸਕ ਮੰਦਿਰ ਹੈ, ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ। ਇਹਨੂੰ ਇਹ ਜਿਹੜੀ ਗੋਬਿੰਦ ਸਾਗਰ ਦੀ ਝੀਲ ਚੋਂ ਜਿਹੜਾ ਪਾਣੀ ਆਉਂਦਾ ਹੈ ਨੰਗਲ ਡੈਮ ਦਾ, ਤੇ ਇੱਥੇ ਆ ਕੇ ਟੱਕਰ ਨਾਲ ਬਹੁਤ ਪੁਰਾਣਾ ਡੰਗਾ ਟੁੱਟਣ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਔਰ ਜਿਹਦੇ ਨਾਲ ਸਾਰੇ ਮੰਦਿਰ ਦੇ ਕੰਪਲੈਕਸ ਨੂੰ ਕਾਫੀ ਵੱਡਾ ਖਤਰਾ ਪੈਦਾ ਹੋਇਆ। ਸੋ ਅਸੀਂ ਸਾਰੇ ਚਿੰਤਾਤੁਰ ਹੈ। ਮੈਨੂੰ ਪਤਾ ਲੱਗਿਆ ਸੀ ਸਵੇਰੇ, ਮੇਰੇ ਨਾਲ ਫੋਨ ਤੇ ਗੱਲ ਕਰਕੇ ਸਾਡੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਇੱਥੇ ਚੱਕਰ ਮਾਰ ਕੇ ਗਏ ਸੀ। ਫਿਰ ਉਹ ਇਹੀ ਗੱਲ ਦੱਸਣ ਵਾਸਤੇ ਮੈਨੂੰ ਸਾਰਾ ਕੁਝ ਰੋਪੜ ਜਾ ਕੇ ਉਹਨਾਂ ਨੇ ਦੱਸਿਆ। ਉਹਦੇ ਕਰਕੇ ਮੈਂ ਆਪਣੇ ਤਮਾਮ ਜਿਹੜੇ ਸੀਨੀਅਰ ਸਾਥੀ ਆ, ਉਹਨਾਂ ਦੇ ਨਾਲ ਆਇਆ ਔਰ ਅਸੀਂ ਫੈਸਲਾ ਕੀਤਾ ਕਿ ਕੱਲ ਸਵੇਰੇ ਅਫਸਰਾਂ ਦੀ ਮੀਟਿੰਗ ਕਰਕੇ ਇਹਦਾ ਜਿੰਨਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲੈ ਕੇ ਪਰਸੋਂ ਨੂੰ ਮਿਊਨਿਸਪਲ ਕਮੇਟੀ ਦੀ ਐਮਰਜੈਂਸੀ ਮੀਟਿੰਗ ਰੱਖ ਕੇ ਉਸ ਸਾਰਾ ਜਿੰਨਾ ਵੀ ਖਰਚਾ ਹੋਏ, ਮੈਨੂੰ ਨਹੀਂ ਪਤਾ ਕਿੰਨਾ ਬਣਨਾ ਹੈ, ਉਹਦਾ ਮਤਾ ਪਾ ਕੇ ਅਸੀਂ ਡਾਇਰੈਕਟਰ ਪੰਚਾਇਤ ਨੂੰ ਨਾ, ਸੌਰੀ, ਡਾਇਰੈਕਟਰ ਜਿਹੜਾ ਲੋਕਲ ਬਾਡੀ ਹੈ, ਉਹਨੂੰ ਪਰਸੋਂ ਨੂੰ ਹੀ ਉਹਦੇ ਟੇਬਲ ਤੇ ਪੁੱਜਦਾ ਕਰਾਂਗੇ। ਇਹਨੂੰ ਐਮਰਜੈਂਸੀ ਦੇ ਤੌਰ ਤੇ ਕਰਾਂਗੇ, ਤੁਰੰਤ ਕੰਮ ਸ਼ੁਰੂ ਕਰਾਂਗੇ ਔਰ ਤੁਰੰਤ ਕਮੇਟੀ ਹਰਕਤ 'ਚ ਆ ਕੇ ਕੱਲ ਤੱਕ ਇਹਦਾ ਲਾਸ ਅਸੈਸ ਕਰਕੇ ਪਰਸੋਂ ਨੂੰ ਐਮਰਜੈਂਸੀ ਮੀਟਿੰਗ ਕਰਕੇ ਮਤਾ ਪਾ ਕੇ ਉਹ ਸੂਬਾ ਸਰਕਾਰ ਦੇ ਕੋਲ ਭੇਜੇਗੀ, ਤਾਂ ਕਿ ਜਿਹੜੀ ਲੋੜੀਂਦੀ ਕਾਰਵਾਈ ਜਿਹੜੀ ਹੈ, ਲੋੜੀਂਦੀ ਮਨਜ਼ੂਰੀ ਹੈ, ਉਹ ਲੈ ਕੇ ਮੰਦਿਰ ਦਾ ਜਿਹੜਾ ਕੰਪਲੈਕਸ ਹੈ, ਇਹਨੂੰ ਬਚਾਇਆ ਜਾਵੇ। ਸਾਡੇ ਲਈ ਇਹ ਬਹੁਤ ਅਹਿਮ ਹੈ, ਸਾਡੇ ਲਈ ਇਹ ਬਹੁਤ ਪਵਿੱਤਰ ਸਥਾਨ ਹੈ, ਕਿਉਂਕਿ ਸਾਰੇ ਸ਼ਹਿਰ ਦੀਆਂ ਜਿਹੜੀਆਂ ਭਾਵਨਾਵਾਂ ਹੈ, ਉਹ ਇਸ ਮੰਦਿਰ ਨਾਲ ਜੁੜੀਆਂ ਹੈ। ਔਰ ਮੈਂ ਪ੍ਰਾਰਥਨਾ ਕੀਤੀ ਹੈ ਮੰਦਿਰ ਦੇ ਇੱਥੇ ਦੀ ਸਨਾਤਨ ਧਰਮ ਸਭਾ ਦੇ ਪ੍ਰਧਾਨ ਘਲਾਟੀ ਸਾਹਿਬ, ਵਯੋਵਰਿੱਧ ਆਦਮੀ ਹੈ, ਸ਼ਹਿਰ ਦੀ ਬੜੀ ਮੰਨੀ ਪਰਮੰਨੀ ਸਾਡੀ ਹਸਤੀ ਹੈ। ਇਹਨਾਂ ਨੂੰ ਮੈਂ ਸਵੇਰੇ ਟੈਲੀਫੋਨ ਤੇ ਵੀ ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਤੁਸੀਂ ਇਸ ਗੱਲ 'ਚ ਇਕੱਲੇ ਨਹੀਂ, ਸਾਰਾ ਸ਼ਹਿਰ, ਅਸੀਂ ਸਾਰੇ ਤੁਹਾਡੇ ਨਾਲ ਹੈ ਔਰ ਇਸ ਕੰਪਲੈਕਸ ਨੂੰ ਠੀਕ ਕਰਨ ਵਿੱਚ ਅਸੀਂ ਤੁਰੰਤ ਕਾਰਵਾਈ ਕਰਾਂਗੇ।
ਸਰ, ਕਈ
ਬਿਲਕੁਲ ਨਹੀਂ ਹੋਏ, ਬਿਲਕੁਲ ਕਿਸੇ ਨੇ ਕੁਝ ਨਹੀਂ ਕੀਤਾ, ਕਿਸੇ ਨੇ ਡੱਕਾ ਨਹੀਂ ਤੋੜਿਆ। ਲੋਕੀ ਆਪਣੇ ਭਾਗੀ ਹੈ, ਜਿਹੜਾ ਕੋਈ ਬਚ ਗਿਆ ਬਚ ਗਿਆ, ਜਿਹਦਾ ਕੋਈ ਨੁਕਸਾਨ ਹੁੰਦਾ ਹੋ ਜਾਏ, ਕਿਸੇ ਨੇ ਕੁਝ ਨਹੀਂ ਕੀਤਾ। ਉਧਰ ਵਰਖਾ ਪੈਂਦੀ ਹੈ, ਉਧਰ ਹੜ੍ਹ ਆ ਜਾਂਦੇ ਹੈ, ਉਧਰ ਇਹ ਹੜ੍ਹ ਰੋਕੂ ਜਿਹੜੇ ਇੰਤਜ਼ਾਮ ਹੈ ਉਹ ਕਰਨ ਵਾਸਤੇ ਘਰੋਂ ਨਿਕਲ ਪੈਂਦੇ ਹੈ ਤੇ ਉਹਦੇ ਵਿੱਚ ਫਿਰ ਜੋ ਹੁੰਦਾ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਨੇਜਮੈਂਟ ਹੈ, ਪਾਣੀ ਦੀ ਮਿਸਮੈਨੇਜ, ਬੜੇ ਮੁਸ਼ਕਲ ਭਰੇ ਹਾਲਾਤ ਹੈ। ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਿ ਇਹਦੇ 'ਚ ਵੱਡਾ ਰੋਲ ਜਿਹੜਾ ਹੈ ਉਹ BBMB ਦਾ ਹੈ, BBMB ਦੀ ਮਿਸਮੈਨੇਜਮੈਂਟ ਹੈ। ਜਦ ਪਤਾ ਸੀ ਜਦ ਪਤਾ ਸੀ ਅੱਜ ਕੱਲ੍ਹ ਮੌਸਮ ਵਿਗਿਆਨੀ ਜਿਹੜੇ ਹੈ, ਇਹ ਘੱਟੋ ਘੱਟ ਮਹੀਨਾ 2 ਮਹੀਨੇ ਪਹਿਲਾਂ ਬਿਲਕੁਲ ਸਹੀ ਦੱਸ ਦਿੰਦੇ ਆ ਕਿ ਵਰਖਾ ਕਦੋਂ ਪੈਣੀ ਹੈ। ਔਰ ਇਸ ਮਸਲੇ 'ਚ ਵੀ ਇੱਕ ਮਹੀਨਾ ਪਹਿਲਾਂ ਮੌਸਮ ਵਿਗਿਆਨੀਆਂ ਨੇ ਦੱਸ ਦਿੱਤਾ ਸੀ ਕਿ 30 31 ਦੇ ਨੇੜੇ ਭਾਰੀ ਮੀਂਹ ਪੈਣਾ ਹੈ, ਤਾਂ ਇਹਨਾਂ ਨੂੰ ਬੰਦੋਬਸਤ ਕਰਕੇ ਉਹ ਪਾਣੀ ਉਦੋਂ ਰਿਲੀਜ਼ ਕਰ ਲੈਣਾ ਚਾਹੀਦਾ ਸੀ, ਜਿਹੜਾ ਹੁਣ ਵਰਖਾ ਦੇ ਵਿੱਚ ਇਹ ਡੈਮ ਦਾ ਰਿਲੀਜ਼ ਕਰ ਰਹੇ ਹੈ। ਔਰ ਇਸ ਤੋਂ ਵੀ ਅੱਗੇ ਕੱਲ੍ਹ ਦਾ 8000 ਕਿਊਸਿਕ ਪਾਣੀ ਬਿਆਸ ਦਾ ਜਿਹੜਾ ਹੈ, ਉਹ ਸਤਲੁਜ 'ਚ ਪਾਤਾ ਸਲਾਪੜ ਤੋਂ, ਜਿਹਦੇ ਨਾਲ ਕੱਲ੍ਹ ਦੇ ਹਾਲਾਤ ਹੋਰ ਵੀ ਸਤਲੁਜ ਦੇ, ਗੋਬਿੰਦ ਸਾਗਰ ਦੇ, ਨੰਗਲ ਡੈਮ ਦੇ ਔਰ ਸਤਲੁਜ ਦੇ ਕੈਚਮੈਂਟ ਏਰੀਏ ਦੇ ਗੰਭੀਰ ਹੋ ਗਏ, ਕਿਉਂਕਿ ਪਾਣੀ ਦੀ ਮਾਤਰਾ ਹੋਰ ਵੱਧ ਗਈ।
ਤੇ ਸਰ, ਲੋਕਾਂ ਹਾਂ। ਐਮਰਜੈਂਸੀ ਰੋਡ ਹੈ। ਹਾਂ। ਇਹ BBMB management ਨਾਲ ਭਰਤੀ ਗੱਲ।
ਬਿਲਕੁਲ, ਬਿਲਕੁਲ, ਮੈਂ ਸਹਿਮਤ ਹਾਂ ਉਹਨਾਂ ਦੇ ਨਾਲ, BBMB ਦੇ ਮੁਲਾਜ਼ਮਾਂ ਦੇ ਨਾਲ ਸਹਿਮਤ ਹਾਂ। ਸਾਡੀ ਹਮਦਰਦੀ ਹੈ ਉਹਨਾਂ ਦੇ ਨਾਲ, ਬੜੀ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਇਹਦਾ ਪੱਕੇ ਤੌਰ ਤੇ ਹੱਲ ਹੈ ਜਿਹੜਾ, ਇਹ BBMB management ਨੂੰ ਕਰਨਾ ਚਾਹੀਦਾ।
ਤੇ ਸਰ, ਫਾਈਨਲੀ ਜਿਹੜੇ
ਉਹਨਾਂ ਨੂੰ ਕਹਿਣਾ ਚਾਹੁੰਦਾ, ਭਾਈ ਆਪਣਾ ਬਚਾਅ ਕਰੋ ਔਰ ਸੇਫ ਥਾਵਾਂ ਤੇ ਚਲੇ ਜਾਓ, ਕਿਉਂਕਿ ਪਾਣੀ ਕਿਸੇ ਵੀ ਟਾਈਮ ਹੋਰ ਵੀ ਵੱਧ ਸਕਦਾ ਹੈ। 8000 ਕਿਊਸਿਕ ਤਾਂ ਇਹਨਾਂ ਨੇ ਪਾ ਦਿੱਤਾ ਇਹਦਾ ਬਿਆਸ ਦਾ ਸਲਾਪੜ ਤੋਂ, ਤੇ ਇਹ ਆਉਣ ਵਾਲੇ ਦਿਨਾਂ 'ਚ ਜੇ ਵਰਖਾ ਹੋਰ ਪੈਂਦੀ ਹੈ ਔਰ ਮੌਸਮ ਵਿਗਿਆਨੀ ਕਹਿ ਰਹੇ ਹੈ ਕਿ ਆਉਣ ਵਾਲੇ ਦਿਨਾਂ 'ਚ ਪਾਣੀ ਹੋਰ ਵੀ ਆਏਗਾ, ਵਰਖਾ ਹੋਰ ਵੀ ਪਏਗੀ, ਤੇ ਫਿਰ ਦਰਿਆਵਾਂ ਦਾ ਪਾਣੀ ਵਧਣਾ ਸੁਭਾਵਿਕ ਹੈ। ਇਸ ਕਰਕੇ ਜਿਹੜੇ ਦਰਿਆਵਾਂ ਦੇ ਕੰਢੇ ਲੋਕ ਬੈਠੇ ਹੈ, ਉਹਨਾਂ ਨੂੰ ਸਾਡੀ ਪ੍ਰਾਰਥਨਾ ਹੈ ਕਿ ਆਪਣਾ ਮਾਲ ਡੰਗਰ ਲੈ ਕੇ ਸੇਫ ਜਗ੍ਹਾ ਤੇ ਜਾਣ, ਤਾਂ ਕਿ ਕਿਸੇ ਕਿਸਮ ਦਾ ਪਸ਼ੂਆਂ ਦਾ ਜਾਂ ਜਾਨੀ ਨੁਕਸਾਨ ਨਾ ਹੋਵੇ।
ਜਿਹੜੇ ਪ੍ਰਸ਼ਾਸਨ ਵੱਲੋਂ ਰਾਹਤ ਕਾਰਜ ਕੀਤੇ ਜਾ ਤੇ ਰੋਜ਼ ਤਾਂ ਆ ਰਹੀਆਂ ਸਾਡੇ।
ਕਿੱਥੇ? ਇਹ ਤਾਂ ਫੋਟੋ ਸੈਸ਼ਨ ਕੋਈ ਕਰਵਾਈ ਜਾਓ, ਜਿੱਥੇ ਮਰਜ਼ੀ ਖੜ੍ਹ ਕੇ ਕਰਵਾਈ ਜਾਓ। ਰਾਹਤ ਦਾ ਉਹ ਹਾਲ ਹੈ ਜਿਹੜਾ, ਉਹ ਮਾੜਾ ਹੈ। ਇਹਦੇ 'ਚ ਇਕੱਲੀ ਸੂਬਾ ਸਰਕਾਰ ਜ਼ਿੰਮੇਵਾਰ ਨਹੀਂ, ਕੇਂਦਰ ਸਰਕਾਰ ਬਰਾਬਰ ਦੀ ਜ਼ਿੰਮੇਵਾਰ ਹੈ। ਅਸੀਂ ਸਰਹੱਦੀ ਸੂਬਾ ਹੈ, ਅਸੀਂ ਪਾਕਿਸਤਾਨ ਦੇ ਨਾਲ ਲੱਗਦੇ ਹਾਂ, ਅਸੀਂ J&K ਦੇ ਨਾਲ ਲੱਗਦੇ ਹਾਂ। ਅੱਜ 8 ਦਿਨ ਹੋ ਗਏ ਪੰਜਾਬ ਵਿੱਚ ਆਫਤ ਆਈ ਨੂੰ। ਕਿਆ ਅਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ? ਕਿਆ ਹਿੰਦੁਸਤਾਨ ਨੂੰ ਅਸੀਂ ਟੈਕਸ ਨਹੀਂ ਦਿੰਦੇ? ਕਿਆ ਭਾਰਤ ਸਰਕਾਰ ਸਾਡੇ ਕੋਲੋਂ ਆਪਣਾ ਜਿਹੜਾ ਹਿੱਸੇ ਦਾ ਜਿਹੜਾ GST ਉਹ ਲੈਂਦੀ ਨਹੀਂ? ਜੇ ਲੈਂਦੀ ਹੈ ਤੇ ਜੇ ਉਹਨਾਂ ਦੀ ਜ਼ਿੰਮੇਵਾਰੀ ਹੈ ਤਾਂ ਉਹਨਾਂ ਨੂੰ ਤੁਰੰਤ ਇਹ ਜਿਹੜੇ ਹੜ੍ਹ ਹੈ, ਚਾਹੇ ਹਿਮਾਚਲ 'ਚ ਹੈ, ਚਾਹੇ ਪੰਜਾਬ ਵਿੱਚ ਹੈ, ਇਹਨੂੰ ਰਾਸ਼ਟਰੀ ਆਪਦਾ ਘੋਸ਼ਿਤ ਕਰਕੇ ਤੁਰੰਤ ਪੈਕੇਜ ਦੇਣਾ ਚਾਹੀਦਾ। ਰਾਹਤ ਤਾਂ ਪੈਸੇ ਨਾਲ ਹੋਣੀ ਹੈ, ਜੇ ਪੈਸਾ ਹੋਏਗਾ ਤਾਂ ਰਾਹਤ ਹੋਏਗੀ। ਆਹ ਜਿਹੜੀ ਰਾਹਤ ਹੈ, ਇਹ ਅੱਖਾਂ ਪੂੰਝਣ ਵਾਲੀ ਗੱਲ ਹੈ, ਉਸ ਪੱਧਰ ਦੀ ਰਾਹਤ ਨਹੀਂ ਹੈ। ਔਰ ਇਸ ਤੋਂ ਵੀ ਅੱਗੇ ਮੈਂ ਇੱਕ ਹੋਰ ਬੇਨਤੀ ਕਰੂੰਗਾ, ਜ਼ਰੂਰਤ ਹੈ ਆਰਮੀ ਨੂੰ ਲਾਓ ਵੱਡੇ ਪੱਧਰ ਤੇ, ਆਰਮੀ ਲਾ ਕੇ ਲੋਕਾਂ ਦੀ ਜਾਨ ਤਾਂ ਬਚਾਓ, ਲੋਕਾਂ ਦਾ ਮਾਲ ਤਾਂ ਬਚਾਓ, ਲੋਕਾਂ ਨੂੰ ਤੁਰੰਤ ਰਾਹਤ ਤਾਂ ਦਿਓ। ਔਰ ਇਹ ਕੋਈ ਵੰਡੀਆਂ ਨਹੀਂ ਪਾਈਆਂ ਕਿ ਭਾਰਤ ਸਰਕਾਰ ਹੋਰ ਹੈ, ਸੂਬਾ ਸਰਕਾਰ ਹੋਰ ਹੈ, ਜਾਂ ਕਿਹੜੀ ਪਾਰਟੀ ਕਿੱਥੇ ਹੈ, ਕਿਹੜੀ ਪਾਰਟੀ ਕਿੱਥੇ। ਅਸੀਂ ਸਾਰੇ ਸਾਂਝੇ ਹੈ, ਸਾਰੇ ਇਕੱਠੇ ਹੈ ਔਰ ਸਭ ਨੂੰ ਇਕੱਠੇ ਹੋ ਕੇ ਇਸ ਨੈਸ਼ਨਲ ਜਿਹੜੀ ਕਲੈਮਿਟੀ ਹੈ, ਇਹਦਾ ਮੁਕਾਬਲਾ ਕਰਨਾ ਚਾਹੀਦਾ। ਇਹ ਰਾਸ਼ਟਰੀ ਆਪਦਾ ਹੈ।